ਵਿੱਤ ਮੰਤਰੀ ਸਾਹਿਬ ਸਮਝਾਉਣਾ ਚਾਹੁੰਦੇ ਮੈਨੂੰ ਲੱਗਦਾ ਜੀ।
ਮਾਨਯੋਗ ਸਾਹਿਬ ਸਪੀਕਰ ਸਾਹਿਬ, ਮੈਂ ਦੇਖ ਰਿਹਾ ਸੀ ਕਿ ਲੀਡਰ ਆਫ ਆਪੋਜੀਸ਼ਨ ਕਹਿ ਰਹੇ ਨੇ ਕਿ ਪੀ ਚਿਦੰਬਰਮ ਜੀ ਦਾ ਨੇ ਲੇਖ ਲਿਖਿਆ ਕਿ ਗੱਬਰ ਸਿੰਘ ਟੈਕਸ, ਬਿਲਕੁਲ ਠੀਕ ਆ, ਪਰ ਪ੍ਰਪੋਜ਼ਲ ਕਿਹਦੀ ਆ? ਇਹ ਪੀ ਚਿਦੰਬਰਮ ਜੀ ਨੇ ਦੋ ਹਜ਼ਾਰ ਛੇ ਦੇ ਅੰਦਰ ਜੀਐਸਟੀ ਦੀ ਪ੍ਰਪੋਜ਼ਲ ਜਿਹੜੀ ਆ, ਉਹ ਦੇਸ਼ ਦੇ ਅੰਦਰ ਲੈ ਕੇ ਆਂਦੀ। ਜੀਐਸਟੀ ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਤੇ ਕੰਮ ਕੀਤਾ ਲੰਬਾ ਸਮਾਂ ਔਰ ਉਸ ਤੋਂ ਬਾਅਦ ਕਿਸੇ ਨਾ ਕਿਸੇ ਵਿਰੋਧ ਕਰਕੇ ਰੁਕ ਗਿਆ। ਔਰ ਜਦੋਂ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਤਾਂ ਵਨ ਨੇਸ਼ਨ ਵਨ ਟੈਕਸ ਦੀ ਥਿਉਰੀ ਤੇ ਕੰਮ ਕੀਤਾ ਔਰ ਸਾਡੇ ਪੁਰਾਣੇ ਪੰਜਾਬ ਦੇ ਫਾਈਨਾਂਸ ਮਿਨਿਸਟਰ ਸਤਿਕਾਰਯੋਗ ਬਾਦਲ ਸਾਹਿਬ ਨੇ, ਉਹਨਾਂ ਨੇ ਜਾ ਕੇ ਉੱਥੇ ਹਾਮੀ ਭਰੀ ਕਿ ਵਨ ਨੇਸ਼ਨ ਵਨ ਟੈਕਸ, ਔਰ ਗਵਰਨਮੈਂਟ ਆਫ ਇੰਡੀਆ ਨੇ ਇਸ ਗੱਲ ਦੀ ਅਸ਼ੋਰੈਂਸ ਦਿੱਤੀ ਕਿ ਅਸੀਂ ਤੁਹਾਨੂੰ ਕੰਪਨਸੇਸ਼ਨ ਦੇਵਾਂਗੇ ਜਦ ਤੱਕ ਤੁਹਾਡੇ ਸਟੇਟਾਂ ਦੀ ਜਿਹੜੀ ਇਕਨੋਮੀ ਆ, ਸਟੇਬਲ ਨਹੀਂ ਹੋ ਜਾਂਦੀ। ਇਹ ਜਿਹੜਾ ਕੰਪਨਸੇਸ਼ਨ ਐਕਟ ਦੋ ਹਜ਼ਾਰ ਸਤਾਰਾਂ ਗਾ, ਉਹਦੀ ਸੈਕਸ਼ਨ ਅੱਠ ਤੇ ਨੌਂ ਚ ਲਿਖਿਆ ਗਾ ਕਿ ਜਦ ਤੱਕ ਸਟੇਟਾਂ ਦੀ ਇਕਨੋਮੀ ਸਟੇਬਲ ਨਹੀਂ ਹੋ ਜਾਂਦੀ, ਜਦ ਤੱਕ ਉਹ ਲਾਸ ਰਹਿਣਗੀਆਂ, ਲਗਾਤਾਰ ਸੈਂਟਰ ਜਿਹੜਾ ਉਹ ਕੰਪਨਸੇਸ਼ਨ ਸੈਸ ਦਿੰਦਾ ਰਹੂਗਾ। ਪਰ ਲੇਕਿਨ ਅਫਸੋਸ, ਪੰਜ ਸਾਲ ਉਹ ਕੰਪਨਸੇਸ਼ਨ ਸੈਸ ਚੱਲਿਆ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ, ਔਰ ਬਾਈ ਤੋਂ ਬਾਅਦ ਉਹ ਕੰਪਨਸੇਸ਼ਨ ਸੈਸ ਬੰਦ ਹੋ ਗਿਆ। ਜੇ ਆਪਾਂ ਪੰਜਾਬ ਦੇ ਰੈਵਨਿਊ ਨਿਊਟਰਲ ਰੇਟ ਦੀ ਗੱਲ ਕਰੀਏ, ਪੰਜਾਬ ਦਾ ਰੈਵਨਿਊ ਨਿਊਟਰਲ ਰੇਟ ਜਿਹੜਾ ਸੀਗਾ, ਉਹ ਅਠਾਰਾਂ ਪੁਆਇੰਟ ਤਿੰਨ ਸੀਗਾ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ, ਸਭ ਤੋਂ ਹਾਈਐਸਟ ਸੀ ਦੇਸ਼ ਦੇ ਅੰਦਰ। ਦੇਸ਼ ਚੌਦਾਂ ਪਰਸੈਂਟ ਤੇ ਚੱਲ ਰਿਹਾ ਸੀਗਾ ਟੈਕਸ ਕਲੈਕਸ਼ਨ ਚ ਔਰ ਪੰਜਾਬ ਜਿਹੜਾ ਅਠਾਰਾਂ ਪੁਆਇੰਟ ਤਿੰਨ ਤੇ ਚੱਲ ਰਿਹਾ ਸੀਗਾ। ਪਰ ਲੇਕਿਨ ਉਸ ਤੋਂ ਬਾਅਦ ਲਗਾਤਾਰ ਅਸੀਂ ਡਿਕਲਾਈਨ ਹੁੰਦੇ ਗਏ ਔਰ ਅੱਜ ਪੋਜੀਸ਼ਨ ਇਹ ਆ ਕਿ ਅੱਜ ਅੱਠ ਸਾਲ ਦਾ ਅਸੀਂ ਲੇਖਾ ਜੋਖਾ ਕੀਤਾਗਾ, ਪੰਜਾਬ ਜਿਹੜਾ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਜੀਐਸਟੀ ਲਾਗੂ ਹੋਣ ਦੇ ਨਾਲ ਪੰਜਾਬ ਦਾ ਨੁਕਸਾਨ ਹੋਇਆਗਾ। ਪੰਜਾਬ ਦੇ ਰੈਵਨਿਊ ਦਾ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆਗਾ। ਕੰਪਨਸੇਸ਼ਨ ਸੈਸ ਦੇ ਰੂਪ ਵਿੱਚ ਇਕਾਹਠ ਹਜ਼ਾਰ ਕਰੋੜ ਰੁਪਏ ਸਾਡੇ ਕੋਲ ਮਿਲਿਆਗਾ। ਸੋ ਅੱਜ ਵੀ ਸਾਡਾ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਜਿਹੜਾ ਉਹ ਜੀਐਸਟੀ ਲਾਗੂ ਹੋਣ ਕਰਕੇ ਹੋਇਆ। ਇਹ ਇਕੱਲੇ ਪੰਜਾਬ ਦੀ ਗੱਲ ਨਹੀਂ, ਇਹ ਇਹੀ ਜਿਹੜੀ ਲੜਾਈ ਆ ਉਹ ਕਰਨਾਟਕਾ ਲੜ ਰਿਹਾ, ਉੱਥੇ ਇਸ ਸਮੇਂ ਕਾਂਗਰਸ ਪਾਰਟੀ ਦਾ ਸਟੇ- ਰਾਜ ਹੈਗਾ। ਇਹੀ ਲੜਾਈ ਹਿਮਾਚਲ ਲੜ ਰਿਹਾ, ਇਹੀ ਲੜਾਈ ਕੇਰਲਾ, ਤਾਮਿਲਨਾਡੂ, ਅਸੀਂ ਸਾਰੇ ਸਟੇਟ ਲੜਦੇ ਸੀ ਜਦੋਂ ਜੀਐਸਟੀ ਟੂ ਚ ਅਮੈਂਡਮੈਂਟ ਆਈ ਹੈ ਕਿ ਕੰਪਨਸੇਸ਼ਨ ਸੈਸ ਕੰਟੀਨਿਊ ਕੀਤਾ ਜਾਵੇ। ਪਰ ਲੇਕਿਨ ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਉੱਤੇ ਬਹੁਮਤ ਆ, ਕੋਈ ਸੁਣਦਾ ਹੈ ਨਹੀਂ, ਅਸੀਂ ਆਪਦੀ ਗੱਲ ਕਹਿ ਕੇ ਆ ਗਏ। ਸੋ ਇਹਦੇ ਨਾਲ ਪੰਜਾਬ ਦੇ ਜਿਹੜੇ, ਜਿਵੇਂ ਪੰਜਾਬ ਕਿਉਂਕਿ ਅਗਰੇਰੀਅਨ ਸਟੇਟ ਆ, ਪੰਜਾਬ ਅਗਰੇਰੀਅਨ ਸਟੇਟ ਕਰਕੇ ਇੱਥੇ ਪਰਚੇਜ਼ ਟੈਕਸ ਲੱਗਿਆ ਹੋਇਆ ਸੀਗਾ। ਹਰ ਸਾਲ ਸਾਨੂੰ ਲਗਭਗ ਪੈਂਤੀ ਛੱਤੀ ਸੌ ਕਰੋੜ ਰੁਪਇਆ ਉਸ ਪਰਚੇਜ਼ ਟੈਕਸ ਤੋਂ ਆ ਜਾਂਦਾ ਸੀਗਾ, ਤਾਂ ਉਹਦਾ ਹੀ ਘੱਟੋ ਘੱਟ ਹੁਣ ਤੱਕ ਪੱਚੀ ਤੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ। ਸੋ ਜਦੋਂ ਮੈਂ ਸਮਝਦਾ ਸਟੇਟਾਂ ਨੇ ਐਂਟਰ ਕੀਤਾ ਜਾਂ ਜਿਸ ਸਮੇਂ ਕਾਂਗਰਸ ਪਾਰਟੀ ਨੇ ਥਾਟ ਡਿਵੈਲਪ ਕੀਤਾ ਕਿ ਵਨ ਨੇਸ਼ਨ ਵਨ ਟੈਕਸ ਦੀ ਥਿਉਰੀ ਆਉਣੀ ਚਾਹੀਦੀ ਆ, ਔਰ ਉਸ ਸਮੇਂ ਸੋਚਣਾ ਚਾਹੀਦਾ ਸੀਗਾ ਕਿ ਕਿਹੜੇ ਸਟੇਟ ਪ੍ਰੋਗਰੈਸਿਵ ਨੇਗੇ, ਕਿਹੜੇ ਸਟੇਟ ਜਿਹੜੇ ਨੇ ਬਿਮਾਰੂ ਸਟੇਟ ਨੇਗੇ। ਅੱਜ ਜਿਹੜੇ ਪ੍ਰੋਗਰੈਸ ਸਟੇਟ ਨੇਗੇ ਉਹ ਬਿਮਾਰੂ ਬਣ ਗਏ, ਜਿਹੜੇ ਬਿਮਾਰੂ ਸਟੇਟ ਸੀ ਉਹ ਪ੍ਰੋਗਰੈਸ ਹੋ ਗਏ, ਕਿਉਂਕਿ ਜੀਐਸਟੀ ਜਿਹੜਾ ਉਹ ਡੈਸਟੀਨੇਸ਼ਨ ਬੇਸਡ ਟੈਕਸ ਹੈਗਾ, ਜੀਐਸਟੀ ਜਿਹੜਾ ਉਹ ਕੰਜ਼ਿਊਮਰ ਬੇਸਡ ਟੈਕਸ ਹੈਗਾ। ਜਿੱਥੇ ਕੰਜ਼ੰਪਸ਼ਨ ਜ਼ਿਆਦਾ ਹੋਊਗੀ, ਉੱਥੇ ਟੈਕਸ ਜ਼ਿਆਦਾ ਕਲੈਕਸ਼ਨ ਹੋਊਗੀ। ਪਰ ਲੇਕਿਨ ਪੰਜਾਬ ਨੂੰ ਇਸ ਗੱਲ ਦਾ ਖਾਮਿਆਜਾ ਭੁਗਤਣਾ ਪੈਂਦਾ ਕਿ ਸਾਡੀ ਪਾਪੂਲੇਸ਼ਨ ਘੱਟ ਆ, ਕੇਰਲਾ ਨੂੰ ਭੁਗਤਣਾ ਪੈਂਦਾ ਕਿ ਉਹਦੀ ਪਾਪੂਲੇਸ਼ਨ ਘੱਟ ਆ, ਕਰਨਾਟਕਾ ਨੂੰ ਭੁਗਤਣਾ ਪੈਂਦਾ ਕਿ ਪਾਪੂਲੇਸ਼ਨ ਘੱਟ ਆ। ਉਹ ਪ੍ਰੋਡਕਸ਼ਨ ਸਟੇਟ ਨੇਗੇ, ਉਹ ਕਿਸੇ ਸਮੇਂ ਅਗਾਂਹ ਵਧੂ ਸਟੇਟ ਸੀਗੇ, ਪਰ ਅੱਜ ਲਈ ਅੱਜ ਉਹਨਾਂ ਦੀ ਇਕਨੋਮੀ ਜਿਹੜੀ ਆ ਉਹ ਡੀਸਟੇਬਲਾਈਜ਼ ਹੋ ਰਹੀ ਹੈ ਦੇਸ਼ ਭਰ ਦੇ ਅੰਦਰ। ਮੈਂ ਬਹੁਤ ਬੋਲ ਕੇ ਆਇਆ ਮੈਡਮ ਨਿਰਮਲਾ ਸੀਤਾਰਮਨ ਜੀ ਦੇ ਸਾਹਮਣੇ ਕਿ ਸਾਡੇ ਸਟੇਟਾਂ ਦੀ ਇਕਨੋਮੀ ਨੂੰ ਤੁਸੀਂ ਡੀਸਟੇਬਲਾਈਜ਼ ਨਾ ਕਰੋ। ਇਹ ਫੈਡਰਲ ਸਟਰਕਚਰ ਆ, ਇਸ ਫੈਡਰਲ ਸਟਰਕਚਰ ਦੇ ਅੰਦਰ ਜੇ ਸਟੇਟਾਂ ਦੀ ਇਕਨੋਮੀ ਤਹਿਸ ਨਹਿਸ ਹੋ ਗਈ ਤਾਂ ਸਟੇਟ ਟੁੱਟ ਜਾਣਗੇ, ਸਟੇਟ ਮਿਊਨਿਸਪਲ ਕਮੇਟੀਆਂ ਬਣ ਜਾਣਗੀਆਂ, ਜਾ ਕੇ ਸੈਂਟਰ ਦੇ ਸਾਹਮਣੇ ਖੜ ਜਾਇਆ ਕਰਨਗੀਆਂ ਕਿ ਪੈਸੇ ਦੇ ਦਿਓ ਜੀ। ਉਹ ਹਾਲਾਤ ਜਿਹੜੇ ਅੱਜ ਬਣੇ ਪਏ ਨੇਗੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਬਣਾਏ ਸੰਵਿਧਾਨ ਨੂੰ ਇੱਕ ਇੱਕ ਕਰਕੇ ਬੜੀ ਬਰੀਕੀ ਦੇ ਨਾਲ ਬੜੀ ਬਰੀਕੀ ਦੇ ਨਾਲ ਖਤਮ ਕਰ ਰਹੀ ਆ। ਕਦੇ ਹੁਣ ਕਹਿੰਦੇ one nation one election, one nation one tax, ਇਹ ਸਾਰੀਆਂ ਥਿਉਰੀਆਂ ਉਧਰ ਨੂੰ ਜਾ ਰਹੀਆਂ ਨੇ। ਸੋ ਅਸੀਂ ਤਾਂ ਲਗਾਤਾਰ ਇਹਦਾ ਵਿਰੋਧ ਕਰਦੇ ਹਾਂ, ਪਰ ਲੇਕਿਨ ਇਹ ਕੰਡੇ ਜਿਹੜੇ ਨੇਗੇ ਸ਼ੁਰੂਆਤ ਸ਼ੁਰੂਆਤੀ ਦੌਰ 'ਚ ਕਾਂਗਰਸ ਪਾਰਟੀ ਨੇ ਬੀਜੇ, ਉਹਨਾਂ ਨੂੰ ਅੱਗੇ ਜਿਹੜੀ ਆ ਭਾਰਤੀ ਜਨਤਾ ਪਾਰਟੀ ਲੈ ਕੇ ਗਈ। ਇਹ ਅਮੈਂਡਮੈਂਟ ਜਿਹੜੀਆਂ ਨੇ ਉਹ ਟੈਕਨੀਕਲ ਅਮੈਂਡਮੈਂਟਸ ਨੇਗੀਆਂ। ਮੈਂ ਲੀਡਰ ਆਫ ਆਪੋਜੀਸ਼ਨ ਦੱਸ ਦਿਆਂ ਕਿ ਕੁਝ ਡੈਫੀਨੇਸ਼ਨਾਂ ਦੀਆਂ ਅਮੈਂਡਮੈਂਟਸ ਨੇ ਦੋ, ਪੜ੍ਹ ਲਓ। ਸੈਕਸ਼ਨ ਕਲੌਜ਼ ਇਕਸਠ ਦੀ ਸੈਕਸ਼ਨ ਦੋ ਦੇ ਅੰਦਰ ਆ ਤੇ sub clause C of the clause sixty-nine the clause section ਦੋ ਆ, ਜਿਹਦੇ ਅੰਦਰ municipal or local fund with municipal fund or local fund ਨੂੰ ਐਡ ਕੀਤਾ ਗਿਆ। ਅਹ ਨਵੀਂ ਜਿਹੜੀ ਡੈਫੀਨੇਸ਼ਨ ਦੇ ਅੰਦਰ ਇਨ ਕਲੌਜ਼ ਨੂੰ ਐਡ ਕੀਤਾ ਗਿਆ ਹੈਗਾ। ਸੋ ਇਹ ਜਿਹੜੀਆਂ ਅਮੈਂਡਮੈਂਟਸ ਨੇਗੀਆਂ, ਜਦੋਂ ਜੀਐਸਟੀ ਕੌਂਸਲ ਚ ਪਾਸ ਹੁੰਦੀਆਂ ਨੇ, ਫਿਰ ਗਵਰਨਮੈਂਟ ਆਫ ਇੰਡੀਆ ਪਾਸ ਕਰਦੀਆਂ, ਇਹ ਸਟੇਟਾਂ ਲਈ ਨੈਸੈਸਰੀ ਹੋ ਜਾਂਦੀਆਂ ਨੇ। ਜੇ ਅਸੀਂ ਇਹ ਨਹੀਂ ਪਾਸ ਕਰਾਂਗੇ ਤਾਂ ਸਾਡਾ ਲਾਸ ਜਿਹੜਾ ਫਰਦਰ ਹੋਰ ਲਾਸ ਹੋਊਗਾ। ਸੋ ਲਾਸ ਸਾਡਾ ਕੰਟੀਨਿਊ ਹੋਊਗਾ। ਹੁਣ ਦੋ ਸਲੈਬਾਂ ਬਣੀਆਂ ਨੇ, ਪਹਿਲਾਂ ਪੰਜ ਸੀਗੀਆਂ, ਕਹਿਣ ਨੂੰ ਚਾਰ ਸੀ ਪਰ ਲੇਕਿਨ ਹੈ ਪੰਜ ਸੀ। ਕਿੰਨੀਆਂ ਸੀ? ਪੰਜ, ਬਾਰਾਂ, ਅਠਾਰਾਂ, ਅਠਾਈ ਤੇ ਇੱਕ ਸੀਗੀ special slab for compensation cess. ਹੁਣ ਕਿੰਨੀਆਂ ਹੋ ਗਈਆਂ? ਦੋ ਹੋ ਗਈਆਂ, ਇੱਕ ਹੋ ਗਈ ਪੰਜ, ਇੱਕ ਹੋ ਗਈ ਬਾਰਾਂ। ਇੱਕ ਕਿਹੜੀ ਹੈ ਤੀਜੀ? ਸਪੈਸ਼ਲ ਸਲੈਬ ਚਾਲੀ ਸਿਨ ਗੁੱਡਸ ਦੇ ਉੱਤੇ। ਉਹ ਸਿਨ ਗੁੱਡਸ ਠੀਕ ਆ, ਉਹਦੇ ਤੇ ਚਾਲੀ ਦੀ ਬਜਾਏ ਪੰਜਾਹ ਕਰ ਲਓ, ਚਾਹੇ ਸੱਠ ਕਰ ਲਓ, ਕਿਉਂਕਿ ਸਿਹਤ ਲਈ ਹਾਨੀਕਾਰਕ ਚੀਜ਼ਾਂ ਤੇ ਲੱਗੀ ਹੋਈ ਆ। ਪਰ ਮੈਂ ਮੇਰਾ ਕਹਿਣ ਦਾ ਭਾਵ ਆ ਕਿ ਇੱਕ ਹੁਣ ਇਹ ਜਿਹੜੀ ਸੈਕੰਡ ਜੀਐਸਟੀ ਟੂ ਆਇਆਗਾ, ਇਹਦੇ ਨਾਲ ਠੀਕ ਆ ਲੋਕਾਂ ਦੇ ਵਜਨ ਘਟਿਆਗਾ, ਪਰ ਲੇਕਿਨ ਇੱਕ ਵਾਰ ਫੇਰ ਸਟੇਟਾਂ ਦੀ ਇਕਨੋਮੀ ਤੇ ਸੱਟ ਵੱਜੀ ਆ, ਸਟੇਟਾਂ ਦਾ ਰੈਵਨਿਊ ਫੇਰ ਲਾਸ 'ਚ ਜਾਵਾਂਗੇ। ਫੇਰ ਅਸੀਂ ਲਗਭਗ ਪੰਜਾਬ ਜਿਹੜਾ, ਜਿਵੇਂ ਪੰਜਾਬ ਦੀ ਗੱਲ ਕਰਾਂ, ਛੇ ਹਜ਼ਾਰ ਕਰੋੜ ਜਿਹੜਾ ਮੁੱਢਲਾ ਅਨੁਮਾਨ ਸਾਡਾ ਲੱਗਿਆਗਾ ਕਿ ਛੇ ਹਜ਼ਾਰ ਕਰੋੜ ਰੁਪਏ ਸਾਲਾਨਾ ਹੋਰ ਸਾਡਾ ਵਿੱਤੀ ਘਾਟਾ, ਰੈਵਨਿਊ ਘਾਟਾ ਜਿਹੜਾ ਪਊਗਾ। ਸੋ ਇਸ ਸਾਲ ਦਾ ਵੀ ਤਿੰਨ ਹਜ਼ਾਰ ਹੋਣ ਦੀ ਲੱਗਦਾ ਉਮੀਦ ਆ, ਪਰ ਲੇਕਿਨ ਅਸੀਂ ਆਪਦੇ ਸਾਧਨ ਜਿਹੜੇ ਜੁਟਾ ਰਹੇ ਹਾਂ ਤਾਂ ਕਿ ਘਾਟਾ ਨਾ ਪਵੇ। ਸੋ ਇਹ ਬਿੱਲ ਜਿਹੜਾ ਮੇਰੀ ਰਿਕੁਐਸਟ ਹੈ ਕਿ ਪਾਸ ਕੀਤਾ ਜਾਵੇ।
Thank you.
ਮੈਂ ਜ਼ਮੀਨ ਲਈ, ਇੱਕ ਮਿੰਟ ਸਰ, ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ, ਮਾਲਕਾਂ ਕੋਲ ਲਈ ਹੈ, ਕਿਸੇ ਚੋਰ ਕੋਲੋਂ ਨਹੀਂ ਲਈ।
ਜੀ
ਨੰਬਰ ਇੱਕ, ਜੇ ਕਿਸੇ ਤੋਂ ਪੱਥਰ ਲਾਇਆ, ਤੁਹਾਡੀ ਸਰਕਾਰ ਨੇ ਲਾਇਆ। ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ, ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਹੋ, ਕਦੀ ਉਹਦਾ ਵੀ ਮੈਂਸ਼ਨ ਕੀਤਾ? ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ, ਤੁਹਾਡੀ ਬੀਜੇਪੀ ਦੀ ਗੱਲ ਹੈ, ਇਸੇ ਗੱਲ ਕਰ ਤੈਨੂੰ ਛੱਡਿਆ, ਅਜੇ ਤੱਕ ਅੰਦਰ ਨਹੀਂ ਦਿੱਤਾ। ਜਿਹੜਾ ਡਿਸਟਿਲਰੀਆਂ ਤੀਹ ਬੱਤੀ ਡਿਸਟਿਲਰੀਆਂ ਕੋ, ਸਰ ਮੇਰੀ ਸੁਣੋ, ਇੱਕ ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਪੈਸੇ ਲੈਂਦਾ ਹੈ ਐਕਸਾਈਜ਼ ਮਿਨਿਸਟਰ, ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਲੈਂਦਾ, ਪੈਂਤੀ ਤੋਂ ਚਾਲੀ ਕਰੋੜ ਰੁਪਈਆ ਤਾਂ ਕੱਲਾ ਡਿਸਟਿਲਰੀਆਂ ਕੋਲੋਂ ਖਾਂਦਾ, ਸਵਾ ਡੇਢ।
ਚਲੋ ਬੈਠੋ ਬੈਠੋ, ਹੋਗੀ ਬਾਜ ਆਪਣਾ ਚੀਮਾ ਜੀ।